ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਦੇਸੀ ਚੀਜ਼ਾਂ ਤੋਂ ਦੇਸੀ ਚੂਰਨ ਬਣਾਉਣਾ ਦੱਸਦੇ ਹਾਂ ਤੁਹਾਨੂੰ, ਜਿਹੜਾ ਹਾਜ਼ਮੇ ਤੋਂ ਬਹੁਤ ਚੰਗਾ ਰਹਿੰਦਾ। ਐਸਿਡ ਨਹੀਂ ਬਣਨ ਦਿੰਦਾ, ਖਾਣਾ ਬਹੁਤ ਜਲਦੀ ਹਾਜ਼ਮ ਆ ਜਾਂਦਾ ਜੇ ਕਿਸੇ ਦੇ ਖਾਣਾ ਨਾ ਹਾਜ਼ਮ ਆਵੇ। ਇਹ ਸੌਂਫ ਲੈ ਲਈ ਆਪਾਂ ਦਸ ਗ੍ਰਾਮ, ਇਹ ਆਪਾਂ ਭੁੰਨ ਕੇ ਪਾਉਣੀ ਹੈ ਵਿੱਚ। ਦਾ ਇਹ ਆਪਾਂ ਜੀਰਾ ਲੈ ਲਿਆ, ਇਹ ਵੀ ਆਪਾਂ ਭੁੰਨ ਕੇ ਪਾਉਣਾ, ਇਹ ਵੀ ਦਸ ਗ੍ਰਾਮ ਲੈਣਾ। ਇਹ ਸੁੱਕਾ ਧਨੀਆ ਲੈ ਲਿਆ, ਇਹ ਵੀ ਆਪਾਂ ਦਸ ਗ੍ਰਾਮ ਲੈਣਾ ਹੈ, ਇਹ ਵੀ ਭੁੰਨ ਕੇ ਪਾਉਣਾ ਵਿੱਚ। ਦਸ ਗ੍ਰਾਮ ਆਪਾਂ ਜਮੈਣ ਲੈ ਲੈਣੀ ਹੈ, ਇਹ ਵੀ ਆਪਾਂ ਭੁੰਨ ਕੇ ਪਾਉਣੀ ਹੈ। ਇਹ ਚਾਰ ਚੀਜ਼ਾਂ ਆਪਾਂ ਵਿੱਚ ਭੁੰਨ ਕੇ ਪਾਉਣੀਆਂ ਨੇ, ਹੋਰ ਸਾਰੀਆਂ ਚੀਜ਼ਾਂ ਉਸ ਤਰੀਕੇ ਨਾਲ ਹੀ ਪਾ। ਇਹ ਕਾਲੀ ਮਿਰਚ ਲੈ ਲਈ, ਇਹ ਵੀ ਦਸ ਗ੍ਰਾਮ ਲੈਣੀ ਹੈ, ਇਹ ਬਿਨਾਂ ਭੁੰਨੇ ਤੋਂ ਹੀ ਪਾਉਣੀ ਆ ਉਸ ਤਰੀਕੇ ਨਾਲ। ਇਹ ਸੁੰਢ ਲੈਣੀ ਹੈ, ਸੁੰਢ ਵੀ ਦਸ ਗ੍ਰਾਮ ਹੀ ਲੈਣੀ ਹੈ, ਇਹ ਵੀ ਉਸ ਤਰੀਕੇ ਨਾਲ ਭੁੰਨ ਬਿਨਾਂ ਭੁੰਨੇ ਤੋਂ ਹੀ ਪਾ ਲੈਣੀ ਹੈ। ਇਹ ਮਲੱਠੀ ਲੈਣੀ ਹੈ ਵਿੱਚ ਪਾਉਣ ਨੂੰ, ਇਹ ਵੀ ਉਸ ਤਰੀਕੇ ਨਾਲ ਹੀ ਪਾ ਲੈ। ਇਹ ਦਾਲਚੀਨੀ ਹੈ, ਇਹ ਵੀ ਵਿੱਚ ਪਾਉਣੀ ਹੈ ਉਹਦੇ ਚੂਰਨ ਦੇ। ਆਹ ਲੌਂਗ ਲੈ ਲਏ, ਇਹ ਵੀ ਦਸ ਗ੍ਰਾਮ ਹੀ ਪਾਉਣੇ ਨੇ ਵਿੱਚ। ਇਹ ਵੀ ਦਸ ਦਸ ਗ੍ਰਾਮ ਛੋਟੀ ਇਲਾਇਚੀ, ਬੜੀ ਇਲਾਇਚੀ, ਇਹ ਵੀ ਦਸ ਦਸ ਗ੍ਰਾਮ ਹੈ। ਇਹ ਨਾਰਦਾਣਾ, ਇਹ ਵੀ ਵਿੱਚ ਦਸ ਗ੍ਰਾਮ ਹੀ ਪਾਉਣਾ। ਅੰਬਚੂਰ ਪਾਊਡਰ ਹੈ, ਇਹ ਵੀ ਦਸ ਗ੍ਰਾਮ ਲੈਣਾ। ਇੱਕ ਡੱਬੀ ਹਿੰਗ ਦੀ ਲੈਣੀ ਹੈ, ਇਹ ਵੀ ਵਿੱਚ ਪਾਉਣੀ। ਕਾਲਾ ਨਮਕ ਲੈਣਾ, ਟੇਸਟ ਮੁਤਾਬਕ ਪਾਉਣਾ। ਇਹ ਲੈਣਾ ਸਾਦਾ ਨਮਕ, ਇਹ ਵੀ ਟੇਸਟ ਮੁਤਾਬਕ ਹੀ ਪਾ ਸਕ। ਆਹ ਨਿੰਬੂ ਦਾ ਸੱਤ ਹੈ, ਇਹ ਵੀ ਵਿੱਚ ਪਾਉਣਾ। ਪੁਦੀਨ ਦਾ ਸੱਤ ਮੱਕੀ ਦੇ ਦਾਣੇ ਜਿੰਨਾ ਪਾਉਣਾ, ਜੇ ਵੱਧ ਪੈ ਜਾਵੇ ਨਾ ਇਹਦੇ ਨਾਲ ਜਾਣੀ ਚੜ੍ਹਨ ਲੱਗ ਜਾਂਦਾ। ਧਾਗੇ ਵਾਲੀ ਮਿਸਰੀ ਲੈਣੀ ਹੈ ਅੱਧੀ ਕਿੱਲੋ, ਇਹਨੂੰ ਪੀਸ ਕੇ ਵਿੱਚ ਪਾ ਲੈਣਾ। ਇਹ ਹੁਣ ਅਸੀਂ ਸਾਰੀਆਂ ਚੀਜ਼ਾਂ ਪੀਸ ਲਈਆਂ ਨੇ, ਪੀਸ ਕੇ ਰਲਾ ਲਈਆਂ ਨੇ। ਇਹ ਅੱਧਾ ਚਮਚਾ ਤੁਸੀਂ ਲੈ ਸਕਦੇ ਹੋ ਖਾਣਾ ਖਾਣ ਤੋਂ ਬਾਅਦ। ਇੱਕ ਗੱਲ ਦਾ ਧਿਆਨ ਰੱਖਿਓ, ਜੇ ਲੂਜ ਮੋਸ਼ਨ ਲੱਗੇ ਹੋਣ ਤਾਂ ਠੰਡੇ ਪਾਣੀ ਨਾਲ ਲੈਣਾ ਚੂਰਨ, ਜੇ ਤੁਹਾਨੂੰ ਕਬਜ਼ ਰਹਿੰਦੀ ਹੋਵੇ ਤਾਂ ਗਰਮ ਪਾਣੀ ਨਾਲ ਲੈਣਾ, ਜੇ ਤੁਸੀਂ ਹਾਜ਼ਮੇ ਵਾਸਤੇ ਲੈਣਾ ਤਾਂ ਆਮ ਪਾਣੀ ਨਾਲ ਹੀ ਲੈ ਲੈਣਾ, ਸਾਦਾ ਪਾਣੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਤਾਂ ਸਾਡੇ ਚੈਨਲ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।